ਇਸ ਰੰਗਲੀ ਦੁਨੀਆ ਤੇ ਬੰਦਿਆ ਮੁੜ ਕੇ ਕਦੇ ਨਹੀਂ ਆਉਣਾ, ਤੇਰੀ ਕਾਇਨਾਤ ਸੋਹਣੀ ਏ, ਕੀ ਕੀ ਗੱਲ ਮੈਂ ਆਖ ਸੁਣਾਵਾਂ। ਗੁਲਦਸਤੇ ਫੁੱਲਾਂ ਦੇ ਕਦੇ ਨਾ ਟਾਹਣੀਓਂ ਤੋੜ ਬਣਾਵਾਂ, ਫੁੱਲ ਨੇ ਦਾਤ ਪਿਆਰੇ ਦੀ, ਚੁੱਕ ਕੇ ਚੁੰਮ ਮੱਥੇ ਨਾਲ ਲਾਵਾਂ।
ਜਿਸ ਦਿਨ ਸਮਝ ਆ ਗਈ ਨਾ ਬੰਦੇ ਨੂੰ, ਫੁੱਲ ਤੋੜ ਤੋੜ ਕੇ ਅੱਗੇ ਨਹੀਂ ਚੜਾਉਂਦਾ। ਸਾਡੇ ਵਾਲੇ ਫੁੱਲਾਂ ਦੀ ਵਰਖਾ ਕਰੀ ਜਾਂਦੇ ਆ, ਪੰਜਾਂ ਪਿਆਰਿਆਂ ਤੇ ਵੀ, ਗੁਰੂ ਗ੍ਰੰਥ ਸਾਹਿਬ ਤੇ ਵੀ। ਪੁਜਾਰੀ ਮੂਰਤੀ ਤੇ ਫੁੱਲ ਤੋੜ ਤੋੜ ਕੇ ਚੜਾਉਂਦਾ ਸੀ। ਉੱਥੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ, ਪਾਕੀ ਤੋਰੈ ਮਾਲਣੀ। ਉੱਥੇ ਕੀ ਕਿਹਾ ਫੁੱਲਾਂ ਨੂੰ? ਹਾਂਜੀ, ਪੜ੍ਹੋ।
ਫੁੱਲ ਨੇ ਦਾਤ ਪਿਆਰੇ ਦੀ, ਚੁੱਕ ਕੇ ਚੁੰਮ ਮੱਥੇ ਨਾਲ ਲਾਵਾਂ। ਮੇਰੀ ਮੰਜ਼ਿਲ ਤੂੰ ਹੀ ਏ, ਹਰ ਪਲ ਲੱਭਦਾ ਤੇਰੀਆਂ ਛਾਵਾਂ। ਸੱਜਣ ਆਣ ਗਲੇ ਮਿਲਦੇ, ਜਾਪਣ ਤੇਰੀਆਂ ਹੀ ਨੇ ਬਾਵਾਂ।
ਜਦੋਂ ਸੱਜਣ ਆ ਕੇ ਨਾ ਗਲ ਨਾਲ ਮਿਲਦੇ ਐ, ਜਿਹੜੇ ਦਿਲੋਂ ਮਿਲਣ ਵਾਲੇ, ਕਈ ਤੇ ਉੱਤੋਂ ਉੱਤੋਂ ਵਿਖਾਉਂਦੇ ਐ ਵੀ ਬੜਾ ਮਿੱਤਰ ਆ ਮੈਂ, ਅੰਦਰੋਂ ਜੜ੍ਹਾਂ ਵੱਢਦੇ। ਕਹਿੰਦੇ ਜਦੋਂ ਸੱਚੇ ਸੱਜਣ ਮਿਲਦੇ ਐ ਨਾ, ਉਦੋਂ ਲੱਗਦਾ ਵੀ ਸੱਚੇ ਪਾਤਸ਼ਾਹ ਤੇਰੀਆਂ ਬਾਹਾਂ ਨੇ। ਮੈਂ ਪੜ੍ਹਦਾ ਸੀ ਨਾ, ਜਾਮ ਗੁਰੂ ਹੋਏ ਵੱਲ ਤਾਂ ਲੱਖ ਬਾਹੀ ਕਿਆ ਕੀਜੈ। ਜਦੋਂ ਇਦਾਂ ਦੇ ਸੱਜਣਾਂ ਦਾ ਸਹਾਰਾ ਮਿਲਦਾ ਹੈ ਨਾ, ਉਦੋਂ ਲੱਗਦਾ ਵੀ ਇਹ ਬਾਹਾਂ ਮੇਰੇ ਨਾਲ ਖੜੀਆਂ ਤੇਰੀ, ਜਿਹੜੀਆਂ ਮੈਨੂੰ ਗਲਵੱਕੜੀ ਚ ਲੈਂਦੀਆਂ ਨੇ ਨਾ, ਉਦੋਂ ਲੱਗਦਾ ਹੈ। ਕਿਉਂ? ਕਿਉਂਕਿ ਇਹਨਾਂ 'ਚ ਵੀ ਰੱਬ ਵਸਦਾ, ਮੇਰੇ 'ਚ ਵੀ ਰੱਬ ਵਸਦਾ। ਉਦੋਂ ਮੈਂ ਮਹਿਸੂਸ ਕਰਦਾ ਕਿ ਮੇਰੇ ਰੱਬ ਦੀਆਂ ਬਾਹਾਂ ਨੇ। ਹੈ ਨਹੀਂ ਪਿਆਰੇ ਉੱਤੇ ਹੋਰ ਕੀ ਹੈ ਫਿਰ? ਅਸੀਂ ਰੱਬ ਕਿੱਥੇ ਲੱਭਦੇ ਆਂ? ਤੇ ਪਿਆਰੋ, ਰੱਬ ਲੱਭਣਾ ਸੀ ਆਪਣੇ ਅੰਦਰੋਂ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਤੇ ਪਿਆਰਿਓ, ਉਹਨਾਂ ਨੇ ਜਿਨ੍ਹਾਂ ਨੇ ਇੱਕ ਦੂਜੇ ਤੋਂ ਰੱਬ ਵੇਖ ਲਿਆ, ਤੇ ਪਿਆਰਿਓ, ਉਹ ਬੰਦੇ ਤੋਂ ਵੀ ਰੱਬ ਵੇਖਦੇ ਨੇ ਵੀ ਇਹਦੀਆਂ ਬਾਹਾਂ ਤੇ ਰੱਬ ਦੀਆਂ ਬਾਹਾਂ ਨੇ। ਸਹਿਸ ਤਬ ਨੈਣ ਨੈਣ ਹੈ ਤੋਹੇ ਕੋ, ਸਹਿਸ ਮੂਰਤ ਨਨਾ ਇੱਕ ਤੋਹੀ, ਸਹਿਸ ਪਦ ਬੇਮਲ ਨਨ ਏਕ ਪਦ ਗੰਧ ਬਿਨ, ਸਹਿਸ ਤਬ ਗੰਧ ਇਵ ਚਲਤ ਮੋਹੀ। ਉਹ ਤੇਰੀਆਂ ਹਜ਼ਾਰਾਂ ਨੱਕ ਨੇ, ਹਜ਼ਾਰਾਂ ਨੈਣ ਨੇ ਤੇਰੇ, ਪਰ ਜਦੋਂ ਵੇਖਦਾ ਤੇਰਾ ਇੱਕ ਵੀ ਅੱਖ, ਇੱਕ ਵੀ ਨੈਣ, ਇੱਕ ਵੀ ਪੈਰ ਨਹੀਂ। ਜਦੋਂ ਮੈਂ ਕਿਸੇ ਮਿੱਤਰ ਨੂੰ ਵੇਖਦਾ, ਕਿਸੇ ਸੱਜਣ ਨੂੰ ਵੇਖਦਾ, ਉਦੋਂ ਲੱਗਦਾ ਜਦੋਂ ਮੇਰੇ ਹਜ਼ਾਰਾਂ ਸੱਜਣ ਤੇ ਹਜ਼ਾਰਾਂ ਹੀ ਨੈਣ ਨੇ, ਹਜ਼ਾਰਾਂ ਹੀ ਅੱਖਾਂ ਨੇ, ਹਜ਼ਾਰਾਂ ਹੀ ਬਾਹਾਂ ਨੇ, ਹਜ਼ਾਰਾਂ ਹੀ ਪੈਰ ਨੇ।
ਹਾਂਜੀ।
ਕਦ ਪਿਆਰੇ ਨੇ ਆਉਣਾ, ਕਾਂ ਕਾਂ ਕਰ ਜਾ ਕਾਲਿਆ ਕਾਂ, ਫੁੱਲ ਨੇ ਦਾਤ ਪਿਆਰੇ ਦੀ, ਚੁੱਕ ਕੇ ਚੁੰਮ ਮੱਥੇ ਨਾਲ ਲਾਵਾਂ।
ਇੱਕ ਚੇਤਾ ਹੋਰ ਰੱਖਿਓ, ਫੁੱਲ ਕੇਵਲ ਉਹ ਨਹੀਂ ਹੁੰਦੇ ਜਿਹੜੇ ਬਾਗ 'ਚ ਮਾਲੀ ਲਾਉਂਦਾ। ਧੰਨ ਜੋਬਨ ਅਰ ਫੁੱਲੜਾ ਨਾਠੀ ਅੜੇ ਦਿਨ। ਅਸੀਂ ਸਾਰੇ ਹੀ ਫੁੱਲ ਹਾਂ, ਅਸੀਂ ਸਾਰੇ ਹੀ ਫੁੱਲ ਹਾਂ। ਤੇ ਇਹਨਾਂ ਜੇ ਉਹਨਾਂ ਫੁੱਲਾਂ 'ਚ ਰੱਬ ਵਸਦਾ ਹੈ, ਉਹ ਸਾਰੀ ਰੱਬ ਦੀ ਬਣਾਈ ਹੋਈ ਕਾਇਨਾਤ ਵਿੱਚ ਰੱਬ ਵਸਦਾ ਹੈ। ਅੱਗੇ ਵੀ ਬੇਨਤੀ ਕੀਤੀ, ਜਿਹੜਾ ਬੰਦਾ ਕਹਿੰਦਾ ਨਾ ਮੈਂ ਰੱਬ ਨੂੰ ਪਿਆਰ ਕਰਦਾ, ਤੇ ਪਿਆਰਿਓ ਉਹ ਰੱਬ ਦੀ ਬਣਾਈ ਹੋਈ ਕੁਦਰਤ ਨੂੰ, ਰੱਬ ਦੀ ਬਣਾਈ ਹੋਈ ਕਾਇਨਾਤ ਨੂੰ ਵੀ ਪਿਆਰ ਕਰਦਾ ਹੈ। ਜਿਹੜਾ ਕਹਿੰਦਾ ਮੈਂ ਰੱਬ ਨੂੰ ਪਿਆਰ ਕਰਦਾ, ਪਰ ਰੱਬ ਕੁਦਰਤ ਤੋਂ ਵੱਖਰਾ ਕੋਈ ਰੱਬ ਨਹੀਂ। ਜਿਹਨੇ ਬੰਦੇ ਨੇ ਸਮਝ ਲਿਆ, ਸਮਝ ਲੈ ਲਈ, ਵੱਖਰਾ ਰੱਬ ਅਸੀਂ ਕਦੇ ਵੇਖਣਾ ਨਹੀਂ, ਮਾਂ ਦੇ ਰੂਪ ਵਿੱਚ ਰੱਬ ਹਜ਼ਾਰਾਂ ਵਾਰ ਵੇਖਾਂਗੇ। ਵੱਖਰਾ ਰੱਬ ਕਿਤੇ ਬੈਠਿਆ ਵੇਖਣਾ ਨਹੀਂ, ਪਿਓ ਦੇ ਰੂਪ ਵਿੱਚ ਹਜ਼ਾਰਾਂ ਵਾਰੀ ਰੱਬ ਦਿਸੂ। ਜਦੋਂ ਬਿਮਾਰ ਹੋਇਆ ਹਸਪੀਟਲ ਵਿੱਚ ਰੱਬ ਨਹੀਂ ਆਇਆ, ਰੱਬ ਦੇ ਰੂਪ ਵਿੱਚ ਮੇਰੀ ਮਾਂ ਖੜੀ ਸੀ। ਉਦੋਂ ਮੇਰੀ ਮਾਂ 'ਚ ਹੀ ਰੱਬ ਦਿਸਦਾ ਸੀ, ਤਾਂ ਹੀ ਕਿਹਾ ਮਾਂ ਰੱਬ ਦਾ ਰੂਪ ਹੁੰਦੀ ਹੈ। ਜਦੋਂ ਮੇਰੇ ਸੱਟ ਵੱਜਦੀ ਸੀ, ਮੈਂ ਰੋਂਦਾ ਸੀ ਨਾ, ਉਦੋਂ ਮੇਰੇ ਅੰਦਰੋਂ ਵੀ ਮਾਂ ਨਿਕਲਦਾ ਸੀ। ਉਹ ਮਾਂ ਧਾਹਾਂ ਮਾਰ ਮਾਰ ਰੋਂਦੀ ਸੀ, ਹਰ ਹੀਲਾ ਚੁੰਕ ਕਰਦੀ ਸੀ ਮਾਂ ਮੈਨੂੰ ਬਚਾਉਣ ਲਈ। ਮੇਰੀ ਮਾਂ ਨੇ ਮੇਰੇ ਲਈ ਕੀ ਨਹੀਂ ਕੀਤਾ, ਤਾਂ ਕਰਕੇ ਮੈਨੂੰ ਤੇ ਮੇਰੀ ਮਾਂ ਚੋਂ ਹੀ ਰੱਬ ਦਿਸਦਾ ਹੈ। ਅੱਜ ਮਾਂ ਵੈਰਨ ਬਣ ਗਈ ਤੇ ਰੱਬ ਦੇ ਅੱਗੇ ਅਰਦਾਸਾਂ ਕਰਦੇ ਆ। ਪਿਓ ਵੈਰੀ ਬਣ ਗਿਆ, ਰੱਬ ਅੱਗੇ ਤਰਲੇ ਕਰਦੇ ਆ। ਉਹ ਤੇਰੇ ਪਿਓ ਅੱਗੇ ਤਰਲੇ ਕੀਤੇ ਹੋਏ ਕੰਮ ਆਉਂਦੇ, ਏਦਾਂ ਦਾ ਨਕਲੀ ਰੱਬ ਅੱਗੇ ਤਰਲੇ ਕਰਨ ਵਾਲਿਆ, ਨਕਲੀ ਰੱਬ ਨੇ ਕੰਮ ਨਹੀਂ ਆਉਣਾ। ਉੱਥੇ ਤੇਰਾ ਰੱਬ ਪੜ੍ਹਦੇ ਨਹੀਂ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਹਨੇ ਉਬਾਰਿਆ, ਬਾਰ ਅਵਸਥਾ ਤੁਝੈ ਪਿਆਰੇ, ਦੂਰ ਦੂਧ ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਉੱਪਰ ਸਾਕ ਸੈਨ, ਮੁਖ ਪਿਆਉ ਬੈਠ ਕੋ। ਉਹ ਪਹਿਲਾਂ ਤੈਨੂੰ ਪਾਲਿਆ ਸੀ ਤੇਰੇ ਮਾਂ ਪਿਓ ਨੇ, ਹੁਣ ਤੇਰੇ ਬੱਚੇ ਸਾਂਭਦੇ ਐ। ਇਹ ਰੱਬ ਨਹੀਂ ਤੇ ਹੋਰ ਕੀ ਨੇ? ਇੰਨਾ ਕੀ ਰੱਬ ਵੇਖ। ਪੜੋ।
ਫੁੱਲ ਨਹੀਂ ਸਾਰਗ ਤੋੜ ਰਹੇ, ਕਿਹੜੇ ਸ਼ਬਦਾਂ ਨਾਲ ਸਮਝਾਵਾਂ, ਇੰਜ ਦਰਸ਼ਨ ਹੋਣੇ ਨਹੀਂ, ਨਾਹੀ ਮਗਰੋਂ ਲੈਣ ਬੁਲਾਵਾਂ। ਹੈ ਕੁਦਰਤ ਕਰਤੇ ਦੀ, ਮਾਲਕ ਦੇ ਘਰ ਨੂੰ ਜਾਂਦੀਆਂ ਰਾਵਾਂ। ਫੁੱਲ ਨੇ ਦਾਤ ਪਿਆਰੇ ਦੀ, ਚੁੱਕ ਕੇ ਚੁੰਮ ਮੱਥੇ ਨਾਲ ਲਾਵਾਂ।
ਬਿਸਲ ਸੈੱਟ।
ਹੋ ਫੁੱਲ ਨੇ ਦਾਤ ਪਿਆਰੇ ਦੀ, ਚੁੱਕ ਕੇ ਚੁੰਮ ਮੱਥੇ ਨਾਲ ਲਾਵਾਂ।
ਵਾਹ ਜੀ।
ਕਿਉਂ ਭਟਕੇ ਦਰ ਦਰ ਤੇ, ਕੋਈ ਸੁਰ ਕੋਈ ਤਾਲ ਨਹੀਂ।
ਸਮਝ ਨਹੀਂ ਭਾਵ, ਕੋਈ ਸੁਰ ਕੋਈ ਬੇਤਾਲਾ ਹੋਇਆ ਫਿਰਦਾ ਹੈ।
ਤਾਲ ਨਹੀਂ।
ਥਾਂ ਥਾਂ ਤੇ ਮੱਥੇ ਟੇਕਦਾ, ਥਾਂ ਥਾਂ ਤੇ ਰੱਬ ਲੱਭਦਾ ਫਿਰਦਾ, ਥਾਂ ਥਾਂ ਤੇ ਦੀਵੇ ਜਗਾਉਂਦਾ, ਥਾਂ ਥਾਂ ਤੇ ਪੂਜਾ ਕਰਦਾ ਫਿਰਦਾ, ਥਾਂ ਥਾਂ ਡੇਰਿਆਂ ਤੇ ਜਾਂਦਾ। ਕੋਈ ਪਖੰਡੀ, ਕੋਈ ਸਿਆਣਾ ਕਹਿੰਦਾ, ਕੋਈ ਕੁਝ ਕਹਿੰਦਾ, ਕੋਈ ਕੁਝ ਨਹੀਂ ਛੱਡਦਾ। ਹਾਂਜੀ।
ਕਿਉਂ ਦਰ ਦਰ ਭਟਕੇ ਤੂੰ, ਕੋਈ ਸੁਰ ਕੋਈ ਤਾਲ ਨਹੀਂ। ਕਿਉਂ ਤੂੰ ਤੂੰ ਕਰਦਾ ਨਹੀਂ? ਪਿਤਾ ਕਬੀਰ ਤੂੰ ਬਣਿਓ ਕਮਾਲ ਨਹੀਂ। ਮੈਂ ਧੁਰ ਅੰਦਰੋਂ ਜੀ ਉੱਠਦਾ, ਹਾਂ, ਮੈਂ ਧੁਰ ਅੰਦਰੋਂ ਜੀ ਉੱਠਦਾ, ਜਦ ਜਦ ਫੁੱਲ ਨੂੰ ਵੇਖ ਮੁਸਕਾਵਾਂ। ਫੁੱਲ ਨੇ ਦਾਤ ਪਿਆਰੇ ਦੀ, ਚੁੱਕ ਕੇ ਚੁੰਮ ਮੱਥੇ ਨਾਲ ਲਾਵਾਂ। ਫੁੱਲ ਨੇ ਦਾਤ ਪਿਆਰੇ ਦੀ, ਚੁੱਕ ਕੇ ਚੁੰਮ ਮੱਥੇ ਨਾਲ ਲਾਵਾਂ। ਗੁਲਦਸਤੇ ਫੁੱਲਾਂ ਦੇ ਕਦੇ ਨਾ ਟਾਹਣੀਓਂ ਤੋੜ ਬਣਾਵਾਂ। ਗੁਲਦਸਤੇ ਫੁੱਲਾਂ ਦੇ ਕਦੇ ਨਾ ਟਾਹਣੀਓਂ ਤੋੜ ਬਣਾਵਾਂ। ਫੁੱਲ ਨੇ ਦਾਤ ਪਿਆਰੇ ਦੀ, ਚੁੱਕ ਕੇ ਚੁੰਮ ਮੱਥੇ ਨਾਲ ਲਾਵਾਂ। ਫੁੱਲ ਨੇ ਦਾਤ ਪਿਆਰੇ ਦੀ, ਹਾਂ, ਚੁੱਕ ਕੇ ਚੁੰਮ ਮੱਥੇ ਨਾਲ ਲਾਵਾਂ।
ਆਓ ਪਿਆਰਿਓ, ਕੁਦਰਤ ਨੂੰ ਪਿਆਰ ਕਰੀਏ, ਕੁਦਰਤ ਨੂੰ ਸਾਂਭੀਏ, ਸੰਭਾਲੀਏ। ਜਿਹਨੂੰ ਪੜ੍ਹਦੇ ਆ।